ਸਾਰਾ ਗੰਦ ਕਾਪੀ, ਸਾਰਾ ਗੰਦ ਹੀ ਕੰਮ ਗੁਨੇਗਾਰ ਆ।
ਤੂੰ ਖਰੇ ਗੱਲ ਕਰਨਾ ਪਿਆ, ਤੁਸੀਂ ਚਲੋ।
ਇਹਨੂੰ ਲੈ ਕੇ ਚਲੋ, ਲੈ ਕੇ ਜਾਓ, ਜੇ ਬੋਲਿਆ ਤਾਂ ਉਹ ਵੇਖ ਲਓ। ਅੰਦਰ ਵਾੜੋ ਇਹਨੂੰ, ਅੰਦਰ ਵਾੜੋ। ਅਸੀਂ ਕੋਈ ਚੋਰ ਆ?
ਫੋਨ ਤਾਂ ਬਾਹਰ ਲੈ ਲਿਆ।
ਦੇ ਦੇ, ਦੇ ਦੇਣਾ ਯਾਰ, ਮੈਂ ਅੱਗੋਂ ਥੋੜਾ ਦੇ ਦੇਣਾ ਇਹਨਾਂ ਵਾੜੋ ਅੰਦਰ। ਸਰ, ਵਾੜੋ। ਅਸੀਂ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡੇ ਆਰਾਮ ਨਾਲ ਗੱਲ ਕਰੋ।
ਚਲ ਜਾਓ ਤੁਸੀਂ, ਕਰਨਾ ਮੈਂ ਜੋ ਆ ਬਾਈ ਨੂੰ ਕਹੇ ਘਰੋਂ ਚਲੇ ਬਾਈ, ਘਰੇ ਚਲੋ।
ਏਦਾਂ ਹੀ ਛੱਡ ਜਾਗੇ ਬੰਦੇ ਸਾਰੇ, ਲੈ ਕੇ ਜਾਓ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਸਾਡੇ ਘਰ ਬੈਠਾ ਜੇ ਤੁਹਾਡੇ ਕੋਲ ਹੌਸਲਾ, ਇੱਥੇ ਬੈਠੇ ਆ, ਪੁਲਿਸ ਇੱਥੇ ਬੈਠੀ ਆ। ਅਰੇ ਇੱਕ ਮਿੰਟ, ਚੁੱਪ ਚੁੱਪ ਕਰ ਦੋ, ਕਿਉਂ ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ।
ਯਾਰ, ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੇ ਸਿਰ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਤੁਹਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ ਹੈ? ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਗੜ ਪਾਉਂਦਾ ਸਰਕਾਰੀ ਗੱਲ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਆ, ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਰੌਲਾ ਪਾਇਆ ਜੀ, ਰੌਲਾ ਪਾਇਆ ਯਾਰ, ਉਦੋਂ ਮੈਂ ਸਮਝਾ ਕੇ
ਆ ਸੱਚੀਆਂ ਗੱਲਾਂ ਕਰੋ ਤੇ ਮਿਰਚਾਂ ਲੱਗਦੀਆਂ ਨੇ। ਆਪ ਲੋਕਾਂ ਨੂੰ ਪੁੱਛਦਾ
ਉਦੋਂ ਇਹ ਰੌਲਾ ਪਾਇਆ, ਮੈਨੂੰ ਪਤਾ ਵੀ ਕਿਹੜੀ ਚਾਲੀ
ਕੀ ਆ ਗਿਆ ਇਹਨੇ ਗੱਡੀ 'ਚ। ਚਲੋ
ਫਿਰ ਫੜ ਯਾਰ, ਅਸੀਂ ਅਸੀਂ ਆ ਤੁਹਾਨੂੰ ਰੋਕਣਾ, ਅਸੀਂ ਤੁਹਾਨੂੰ ਕਹਿਣ ਦੇ ਕਿ ਅਸੀਂ ਤੁਹਾਨੂੰ
ਚਲੋ ਚੁੱਪ ਕਰੋ।
ਬਹਿ ਯਾਰ, ਬਹਿ ਜਾਓ। ਅਰੇ ਸਾਡੇ ਕੋਲ ਕੋਈ ਨਹੀਂ ਹੈ, ਆਏ ਮਿਸਤਰੀ ਦੂਜੇ ਤੁਸੀਂ ਸ਼ਹਿ ਦੇ ਦੇ ਸਾਰਿਆਂ ਨੂੰ, ਸ਼ਹਿ ਦੇ ਦੇ ਸਾਨੂੰ, ਹਾਂ, ਸ਼ਹਿ ਦੇ ਦੇ ਤੁਸੀਂ।
ਯਾਰ, ਤੁਹਾਨੂੰ ਸਾਰੇ ਹੀ ਪਤਾ ਕੌਣ ਵੇਚਦਾ ਵਾ, ਕੌਣ ਵੇਚਦਾ, ਕੌਣ ਨਹੀਂ।
ਸਾਨੂੰ ਪਤਾ ਤੂੰ ਤੂੰ ਕੋ ਚੁੱਪ, ਤੂੰ ਤੇਰਾ ਰਾਈਟ ਹੈ ਕੋਈ?
ਕਾਹਦਾ ਮੇਰੇ ਮੇਰਾ ਘਰ ਹੀ, ਮੇਰਾ ਘਰ ਹੈ ਯਾਰ, ਪ੍ਰਭੂ
ਅਸੀਂ ਤੇਰੇ ਘਰ ਤੂੰ ਰੋਕ ਸਕਦਾ? ਹਾਂ, ਮੈਂ ਇਹਨੂੰ ਕਹਿਣ ਡਿਆ, ਇਹਨੂੰ ਸਮਝਾਉਣ ਡਿਆ ਆ ਕੇ, ਅਸੀਂ ਆ ਗਏ ਤੁਹਾਡੇ ਕੋਲ ਨਹੀਂ ਮਿਲੇ ਇੰਨੇ, ਫੇਰ ਰੌਲਾ ਪਾਈ ਗਿਆ ਮਤਲਬ ਤੂੰ ਮੇਰਾ ਜਲੂਸ ਕੱਢਣ ਡਈ ਆ ਹੈ।
ਮੀਡੀਆ ਮੀਡੀਆ
ਉਹ ਸਰਕਾਰ ਦੇ ਖਿਲਾਫ ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ, ਚੈੱਕ ਕਰਨਾ। ਅਸੀਂ ਯਾਰ, ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ?
ਤੁਸੀਂ ਪ੍ਰਧਾਨ ਜੀ, ਉਹਨੂੰ ਚੁੱਪ
ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਨਿਕਲ ਪਾਉਂਦੇ ਹੋ, ਡਿਊਟੀ 'ਚ ਨਿਕਲ ਪਾਉਂਦੇ ਸਾਡੀ।
ਅੰਦਰ ਲੈ ਕੇ ਜਾਓ, ਅੰਦਰ ਲੈ ਕੇ ਜਾਓ ਇਹਨੂੰ।
ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ, ਇੱਥੇ ਦੋ ਤਿੰਨ ਘੰਟੇ ਇੱਥੇ ਰਵਾਂਗੇ।
ਚੁੱਪ ਕਰੋ, ਮੈਨੂੰ ਕਰਨ ਦੋ।
ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਰਹਿਣ ਦਿਓ ਯਾਰ, ਇਹਨਾਂ ਨੇ ਅੱਗੇ ਹੀ ਕਰਨਾ ਵਾ।
ਓਏ ਜਿਹੜਾ ਵੇਖੋ, ਜੇ ਸਰਕਾਰੀ ਡਿਊਟੀ 'ਚ ਵਿਘਨ ਪਾਉਂਦੇ ਤੁਹਾਨੂੰ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ, ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦਿਓ ਕਿ ਉਹ ਲੁੱਕ ਜਾਣ ਹੈ।
ਐਸਐਚਓ ਦੀ ਸ਼ੇਰਾ ਆਵੇ।
ਭਲੇ ਮਾਸ ਨੂੰ ਦੇਖੋ, ਲੁੱਚੀਆਂ ਨੂੰ ਫੜਿਆ।
ਹਾਂ, ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਘਨ ਪਾਉਣ ਡਿਆ, ਤੂੰ ਵਿਘਨ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜਤਾ ਲੇਗਾ ਤੂੰ ਚੰਗਾ।
ਹੁਣ ਨਾ ਬੋਲੋ।
ਕੱਲੇ ਬੋਲਣ ਦੇ ਸੀ ਨਾ।
ਕਮਾਲ ਆ, ਉਹਨਾਂ ਦਾ ਰੌਲਾ ਪਾਉਣੇ, ਅਸੀਂ ਕੰਮ ਕਰਨ ਡਏ ਆ ਇੱਥੇ, ਤੂੰ ਉਹਦੇ ਦਾ ਆਪਣਾ ਰੌਲਾ ਪਾ ਕੇ ਬੈਠਾ।
ਨਾ ਬੋਲੋ ਕੱਲੇ।
ਮੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ ਆ। ਜਿਹੜੇ ਬੋਲਦੀ ਆ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਂਦਾ, ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ ਫੜੋ ਯਾਰ, ਵੀਡੀਓ ਬਣਾਓ
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਪਾਓ ਹੁਣ ਜਿਹਨੇ ਵਿਘਨ ਪਾਉਣਾ ਸਾਡੀ ਕੰਮ। ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ। ਆਓ ਇੱਧਰ ਆਓ ਜਰਾ, ਆਓ ਆਓ ਲੈ ਤਾਂ ਓਏ ਓਏ ਐਮਸੀ ਓਏ ਵੱਡੇ ਆਏ ਲੱਦ ਗੱਲ।
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ ਲੈ। ਕੋਈ ਯਾਰ ਪਖੰਡ ਨਾ ਲਿਆ ਚੋਰਾਂ ਨੂੰ ਤੁਸੀਂ ਬਚਾਉਂਦੇ, ਸਾਰਿਆਂ ਨੂੰ ਤੁਸੀਂ ਫੜਨ ਲੱਗੇ ਆ। ਸਾਰਾ ਗੰਦ ਕਾਪੀ, ਸਾਰਾ ਗੰਦ ਹੀ ਕੰਮ ਗੁਨੇਗਾਰ ਆ।
ਤੂੰ ਘਰ ਗੱਲ ਕਰਨਾ ਪਿਆ, ਤੁਸੀਂ ਚਲੋ।
ਇਹਨੂੰ ਲੈ ਕੇ ਚਲੋ, ਲੈ ਕੇ ਜਾ, ਜੇ ਬੋਲਿਆ ਤਾਂ ਉਹ ਵੇਖ ਅੰਦਰ ਵਾੜੋ, ਇਹਨੂੰ ਅੰਦਰ ਵਾੜੋ। ਆਈ ਕੋਈ ਚੋਰ ਆ ਦੇ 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 ਯਾਰ, ਮੈਂ ਕੋ ਥੋੜਾ ਦੇ ਦੇਣਾ ਇਹਨੂੰ, ਵਾੜੋ ਸਰ, ਵਾੜੋ।
ਬੰਦੇ ਬਾਹਰ
ਆਈ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਉਹਨਾਂ ਆਰਾਮ ਨਾਲ ਗੱਲ ਕਰੋ।
ਸਰ ਜਾਓ, ਤੁਸੀਂ ਕਰਨਾ ਪਿਆ ਜੀ, ਹੋਰ ਕੰਮ ਆ। ਬਾਈ ਨੂੰ ਕਹੇ ਘਰੋਂ ਚਲੇ ਜਾ ਬਾਈ, ਘਰੇ ਚਲੇ ਜਾ।
ਏਦਾਂ ਅਸੀਂ ਛੱਡ ਜਾਂਗੇ ਬੰਦੇ ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਤੁਹਾਡੇ ਘਰ ਬੈਠਾ ਜਾਂ ਤੁਹਾਡੇ ਕੋਲ ਹੌਸਲੇ। ਇੱਥੇ ਬੈਠੇ ਆ, ਪੁਲਿਸ ਇੱਥੇ ਬੈਠੀ ਆ। ਅਰੇ ਇੱਕ ਮਿੰਟ ਚੁੱਪ ਕਰ, ਚੁੱਪ ਕਰ ਦੋ। ਚੱਲ ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ।
ਯਾਰ ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੀ ਸਿਰ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਆਪਰੇਸ਼ਨ ਖਰਾਬ ਕਰਤਾ ਸਾਡਾ। ਚਲੋ ਵੀ ਸਾਡਾ ਕੀ ਰਾਈਟ ਆ ਆਪਰੇਸ਼ਨ ਖਰਾਬ ਕਰਨ ਦਾ ਹੈ? ਦੱਸੋ ਕਿਹੜਾ ਆਪਰੇਸ਼ਨ ਖਰਾਬ ਕਰਦਾ? ਵਿਘਨ ਪਾਉਂਦਾ ਸਰਕਾਰੀ ਕੰਮ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਜਾਂ ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਆਪਰੇਸ਼ਨ ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਰੌਲਾ ਪਾਇਆ ਇਹਨੇ, ਰੌਲਾ ਪਾਇਆ ਯਾਰ, ਉਹਦੇ ਨਾਲ ਮੈਂ ਸਮਝਾ ਕੇ
ਆ ਕੱਚੀਆਂ ਗੱਲਾਂ ਕਰੋ ਤੇ ਮੱਝਾਂ ਲੱਗਦੀਆਂ ਨੇ। ਆਪ ਲੋਕਾਂ ਨੂੰ ਪੁੱਛਦਾ
ਉਹਦਾ ਯਾਰ ਰੌਲਾ ਪਾਇਆ, ਮੈਨੂੰ ਪਤਾ ਤੁਸੀਂ ਕਿਹੜੀ ਚਾਲੀ ਜਾਂਦੇ।
ਆ ਗਿਆ ਇਹਨੇ ਗੱਡੀ 'ਚ।
ਇਹਨੂੰ ਫੜ ਯਾਰ, ਅਸੀਂ ਅਸੀਂ ਆ ਤੁਹਾਨੂੰ ਰੋਕਣਾ ਅਸੀਂ ਤੁਹਾਨੂੰ ਕਹਿਣ ਦੇ ਅਸੀਂ ਤੁਹਾਨੂੰ ਬਹਿ ਯਾਰ, ਬਹਿ ਜਾਓ।
ਚਲੋ
ਅਰੇ ਸਾਡੇ ਕੋਲ ਕੋਈ ਨਹੀਂ ਹੈ, ਆਓ ਦੂਜੇ ਤੁਸੀਂ ਸ਼ਹਿ ਦੇ ਦੇ ਸਾਰਿਆਂ ਨੂੰ, ਸ਼ਹਿ ਦੇ ਦੇ ਸਾਨੂੰ, ਹਾਂ, ਸ਼ਹਿ ਦੇ ਦੇ ਤੁਸੀਂ।
ਯਾਰ, ਤੁਹਾਨੂੰ ਸਾਰੇ ਹੀ ਪਤਾ ਕੌਣ ਵੇਚਦਾ ਵਾ, ਕੌਣ ਵੇਚਦਾ, ਕੌਣ ਨਹੀਂ।
ਆਈ ਪਤਾ ਤੂੰ ਤੂੰ ਕਿਉਂ ਚੁੱਪ? ਤੂੰ ਤੇਰਾ ਰਾਈਟ ਹੈ ਕੋਈ ਭਾਈ ਤੇਰੇ ਕਾ ਤੂੰ ਰੋਕ ਸਕਦਾ?
ਕਾਹਦਾ ਮੇਰਾ ਮੇਰਾ ਘਰ ਮੇਰਾ ਤਾਂ ਘਰ ਆ ਯਾਰ,
ਹਾਂ, ਮੈਂ ਇਹਨੂੰ ਕਹਿਣ ਡਿਆ, ਇਹਨੂੰ ਸਮਝਾਉਣ ਡਿਆ ਆ ਕੇ, ਅਸੀਂ ਆ ਗਏ, ਤੁਹਾਡੇ ਕੋਲ ਨਹੀਂ ਮਿਲੇ, ਇਹਨੇ ਫੇਰ ਰੌਲਾ ਪਾਈ ਗਿਆ ਬੂਹੇ ਥੋੜੀ ਮਤਲਬ ਮੇਰਾ ਜਲੂਸ ਕੱਢਣ ਡਈ ਆ ਹੈ।
ਮੀਡੀਆ ਮੀਡੀਆ
ਉਹ ਸਰਕਾਰ ਦੇ ਖਿਲਾਫ ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ, ਚੈੱਕ ਕਰਨਾ। ਅਸੀਂ ਯਾਰ, ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ?
ਤੁਸੀਂ ਪ੍ਰਧਾਨ ਜੀ, ਉਹਨੂੰ ਚੁੱਪ
ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਵਿਘਨ ਪਾਉਂਦੇ ਹੋ, ਡਿਊਟੀ 'ਚ ਵਿਘਨ ਪਾਉਂਦੇ ਸਾਡੀ।
ਅੰਦਰ ਲੈ ਕੇ ਜਾਓ, ਅੰਦਰ ਲੈ ਕੇ ਜਾਓ ਇਹਨੂੰ।
ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ ਇੱਥੇ, ਦੋ ਤਿੰਨ ਘੰਟੇ ਇੱਥੇ ਰਵਾਂਗੇ। ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਰਹਿਣ ਤੂੰ ਯਾਰ, ਇਹਨਾਂ ਨੇ ਅੱਗੇ ਹੀ ਕਰਨਾ ਵਾ।
ਓਏ ਜਿਹੜਾ ਵੇਖੋ, ਜੇ ਸਰਕਾਰੀ ਡਿਊਟੀ 'ਚ ਵਿਘਨ ਪਾਉਂਦੇ ਤੁਹਾਨੂੰ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ।
ਐਸਐਚਓ ਦੇ ਚਿਹਰਾ ਆਵੇ।
ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦੇ ਹੋ ਕਿ ਉਹ ਲੁੱਕ ਜਾਣ ਹੈ।
ਭਲੇ ਮਾਸ ਨੂੰ ਦੱਸੋ ਲੁੱਚੀਆਂ ਨੂੰ ਫੜਿਆ।
ਹਾਂ, ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਘਨ ਪਾਉਣ ਡਿਆ, ਤੂੰ ਵਿਘਨ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜਤਾ ਲੇਗਾ ਤੂੰ ਚੰਗਾ
ਹੁਣ ਨਾ ਬੋਲੋ, ਕੱਲੇ ਬੋਲਣ ਦੇ ਸੀ ਨਾ।
ਕਮਾਲ ਆ। ਉਹਨਾਂ ਦਾ ਰੌਲਾ ਪਾਉਂਦੇ, ਅਸੀਂ ਕੰਮ ਕਰਨ ਡਿਆ ਇੱਥੇ, ਤੂੰ ਉਹਦੇ ਦਾ ਆਪਣਾ ਰੌਲਾ ਪਾ ਕੇ ਬੈਠਾ। ਤੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ ਆ। ਜਿਹੜੀ ਬੋਲਦੀ ਆ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਂਦਾ, ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ, ਫੜੋ ਯਾਰ, ਵੀਡੀਓ ਬਣਾਓ ਤੇ ਅਸੀਂ ਪਰਚਾ ਦਿੰਦੇ ਆ।
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਪਾਓ ਹੁਣ ਜਿਹਨੇ ਵਿਘਨ ਪਾਉਣਾ ਸਾਡੀ ਕੰਮ। ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ, ਜਿਹਨੇ ਵਿਘਨ ਪਾਉਣਾ ਪਾਓ ਹੁਣ। ਆਓ ਇੱਧਰ, ਆਓ ਜਰਾ, ਆਓ ਆਓ ਲੈ ਲੈ ਲੈ। ਓਏ ਓਏ ਐਮਸੀ ਓਏ ਵੱਡੇ ਆਏ, ਗਲਤ ਗੱਲ।
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਤਮ।